ਹਾਂਜੀ ਅੰਕਲ, ਕੀ ਨਾਮ ਆਪਣਾ?
ਮੇਰਾ ਨਾਮ ਅਵਤਾਰ ਸਿੰਘ ਧਾਮੀ ਜੀ।
ਇਹ ਪਿੱਛੇ ਜੇ ਕੋਈ ਤੁਹਾਡੇ ਨਾਲ ਇੰਸੀਡੈਂਟ ਹੋਇਆ, ਕੀ ਸੀਗਾ ਮਾਮਲਾ?
ਇਹ ਹੋਇਆ ਜੀ ਸੈਚਰਡੇ ਮੇਰੇ ਨਾਲ ਹੋਇਆ ਗਾ, ਗੁਰਦੁਆਰਾ ਸਿੰਘ ਸਭਾ ਪਿੱਪਲਾਂਵਾਲ ਜਲੰਧਰ ਰੋਡ 'ਤੇ ਹੈ ਜੀ। ਅਤੇ ਉੱਥੇ ਮੈਂ ਤਕਰੀਬਨ ਆਪਣੇ ਘਰ ਨੂੰ ਜਾ ਰਿਹਾ ਸੀ SBI bank ਤੋਂ, ਅਤੇ ਉੱਥੇ ਕੋਈ ਕਾਰ ਆ ਕੇ ਰੁਕੀ ਅਤੇ ਮੈਂ ਆਪਣੇ ਘਰ ਨੂੰ ਟਰਨ ਕਰ ਲਿਆ। ਉਹਨਾਂ ਨੇ ਮੈਨੂੰ ਆਵਾਜ਼ ਮਾਰੀ ਕਿ ਇੱਕ ਮਿੰਟ ਗੱਲ ਸੁਣਿਓ। ਮੈਂ ਵਾਪਸ ਆ ਗਿਆ। ਵਾਪਸ ਆਉਣ ਤੋਂ ਬਾਅਦ ਉਹਨਾਂ ਨੇ ਮੈਨੂੰ ਪੁੱਛਿਆ ਕਿ ਇਹ ਐਡਰੈਸ? ਮੈਂ ਕਿਹਾ ਇਹ ਪਿੰਡ ਬਹੁਤ ਵੱਡਾ, ਇਹਦੇ ਵਾਰਡ ਬਣ ਗਿਆ ਵਾ, ਇੱਥੇ ਹੁਣ ਇੱਦਾਂ ਨਹੀਂ ਪਤਾ ਲੱਗਾ, ਕਿਸੇ ਮੋਹਤਬਰ ਬੰਦੇ ਦਾ ਨਾਮ ਦੱਸੋ ਜਿਹਦਾ ਕਿ ਉੱਥੇ ਮੈਂ ਤੁਹਾਨੂੰ ਪਹੁੰਚਾ ਸਕਾਂ। ਕਹਿੰਦੇ ਜੀ ਤੁਹਾਨੂੰ ਪਤਾ ਲੱਗਾ ਤੁਸੀਂ ਲੰਬੜਦਾਰ ਆ, ਤੁਸੀਂ ਦੱਸ ਸਕਦੇ ਆ। ਅਤੇ ਮੈਂ ਕਿਹਾ ਨਹੀਂ ਸੋਰੀ, ਮੈਨੂੰ ਨਹੀਂ ਪਤਾ, ਚਾਹ ਦੀ ਦੁਕਾਨ ਹੈਗੀ ਅੱਗੇ, ਉਹਨਾਂ ਨੂੰ ਪੁੱਛ ਲਓ। ਇਨ ਬਿਟਵੀਨ ਮੈਨੂੰ ਕਹਿੰਦੀ ਜੀ ਅਤੇ ਤੁਹਾਡੇ ਆਹ ਕੁੜੀ ਪਿੰਡ ਦੀ ਆ, ਇਹ ਪਿੰਡ ਦੀ ਕੁੜੀ ਨੂੰ ਪਛਾਣੋ, ਤੁਸੀਂ ਪਛਾਣਦੇ ਆ ਇਹਨੂੰ? ਇਹਨੂੰ ਵੀ ਨਹੀਂ ਪਤਾ ਲੱਗ ਰਿਹਾ। ਜਿਉਂ ਮੈਂ ਨੀਵਾਂ ਹੋਇਆ, ਉਹਨਾਂ ਨੇ ਮੇਰਾ ਕੜਾ ਫੜ ਕੇ, ਦੂਜੀ ਲੇਡੀ ਨੇ ਮੇਰੀ ਬਾਂਹ ਫੜ ਕੇ ਉਹਨਾਂ ਨੇ ਮੈਨੂੰ ਅੰਦਰ ਖਿੱਚ ਲਿਆ। ਉਹਨਾਂ ਨੇ ਮੇਰੀ ਕੜਾ ਕੱਟਣ ਦੀ ਕੋਸ਼ਿਸ਼ ਕੀਤੀ ਔਰ ਮੇਰੇ ਕੜੇ 'ਤੇ ਟੱਕ ਵੀ ਲੱਗ ਚੁੱਕਾ ਹੈਗਾ ਅਤੇ ਟੱਕ ਵੀ ਆ ਲੱਗਾ ਹੈਗਾ, ਆਹ ਜਿਹੜਾ ਹੈਗਾ ਅਤੇ ਟੱਕ ਲੱਗਾ ਹੈਗਾ। ਜਦੋਂ ਉਹਨਾਂ ਨੇ ਮੇਰੇ ਕੜੇ ਨੂੰ ਪਲੈਰ ਪਾਇਆ, ਸੇਮ ਟਾਈਮ ਉਸੇ ਲੇਡੀ ਨੇ ਵਾਲ ਫੜ ਲਿਆ ਦੋਨਾਂ ਹੱਥਾਂ ਦੇ ਨਾਲ ਕਿ ਉਹ ਮੇਰਾ ਕੜਾ ਤਾਂ ਨਹੀਂ ਕੱਟ ਸਕੀ, ਪਰ ਉਹਨੇ ਫਿਰ ਆਪਣੀ ਕੋਸ਼ਿਸ਼ ਸ਼ੁਰੂ ਕਰ ਲਈ ਦੋਨਾਂ ਲੇਡੀ ਨੇ ਉਹ ਵਾਲ ਛਡਾਉਣ ਦੀ, ਪਰ ਮੈਂ ਉਹਦੇ ਵਾਲ ਨਹੀਂ ਛੱਡੇ। ਉਸ ਤੋਂ ਬਾਅਦ ਉਹਨੇ ਗੱਡੀ ਸਟਾਰਟ ਕਰ ਲਈ। ਗੱਡੀ ਸਟਾਰਟ ਕਰਨ ਤੋਂ ਬਾਅਦ SBI bank ਦੇ ਕੋਲ ਉਹਨਾਂ ਨੇ ਮੈਨੂੰ ਵਾਲ ਛਡਾ ਕੇ ਅਤੇ ਧੱਕਾ ਦੇ ਕੇ ਗੱਡੀ ਚੱਲਦੀ 'ਚੋਂ ਥੱਲੇ ਸੁੱਟ ਦਿੱਤਾ। ਜਦੋਂ ਸੁੱਟਿਆ ਮੇਰੇ ਥੱਲੇ, ਮੇਰੇ ਸਿਰ 'ਤੇ ਸੱਟਾਂ ਲੱਗੀਆਂ, ਗੋਡਿਆਂ 'ਤੇ ਲੱਗੀਆਂ, ਕੂਹਣੀਆਂ 'ਤੇ ਲੱਗੀਆਂ, ਜਿਹਦੀ ਕਿ ਮੈਂ ਡਰੈਸਿੰਗ ਕਰਵਾਈ ਹੋਆ।
ਕਿੰਨੇ ਜਾਣੇ ਸੀਗੇ ਜੀ ਉਹ?
ਹਾਂਜੀ।
ਕਿੰਨੇ ਜਾਣੇ ਸੀ ਟੋਟਲ?
ਟਾਈਮ ਸੀਗਾ ਜੀ 12:39 ਦਾ।
ਨਹੀਂ, ਕਿੰਨੇ ਜਾਣੇ ਟੋਟਲ ਸੀਗੇ?
ਚਾਰ, ਦੋ ਲੇਡੀਜ਼, ਦੋ ਜੈਂਟਸ।
ਕੋਈ ਉਹਨਾਂ ਤੋਂ ਕੋਈ ਜਾਣ ਪਛਾਣ ਵਾਲਾ ਲੱਗਾ ਕੋਈ?
ਨਹੀਂ, ਪਛਾਣ 'ਚ ਕੋਈ ਨਹੀਂ ਆਇਆ।
ਇਹ ਗੱਡੀ ਲੋਕਲ ਲੱਗਦੀ ਕਿ ਬਾਹਰ ਦੀ?
ਗੱਡੀ ਦਾ ਨੰਬਰ ਨਹੀਂ ਦੇਖ ਸਕੇ। ਗੱਡੀ ਸਵਿਫਟ ਕਾਰ ਹੈਗੀ ਹੈ ਜੀ, ਵਾਈਟ ਕਲਰ ਹੈ, ਅਲੋਇਲ ਵੀਲ ਸੀਗੇ ਉਹਦੇ।
ਇਹ ਸੰਬੰਧੀ ਫਿਰ ਸ਼ਿਕਾਇਤ ਕੀਤੀ?
ਹਾਂਜੀ।
ਸ਼ਿਕਾਇਤ ਕੀਤੀ ਹੈ ਪੁਲਿਸ?
ਸ਼ਿਕਾਇਤ ਕੀਤੀ ਇਸ ਸੰਬੰਧੀ ਕਿਸੇ ਨੂੰ ਥਾਣੇ?
ਅੱਛਾ, ਰਿਪੋਰਟ ਕਰਾਤੀ ਹੈ ਜੀ।
ਥਾਣਾ ਕਿਹੜਾ ਪੈਂਦਾ ਜੀ?
ਥਾਣੇ ਰਿਪੋਰਟ ਕਰਾਤੀ ਉਹ।
ਮਾਡਲ ਟਾਊਨ ਦਾ?
ਮਾਡਲ ਟਾਊਨ।
ਮੰਗ ਕੀ ਕਰਦੇ?
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਜੀ, ਵੈਸੇ ਤਾਂ ਸਾਰੇ ਪੰਜਾਬ ਦਾ ਹੀ ਹਾਲ ਹੀ ਹੈ ਜੀ, ਜੋ ਕੁਝ ਹੋ ਰਿਹਾ ਆਪਾਂ ਦੇਖ ਹੀ ਰਹੇ ਹਾਂ ਕੀ ਆ, ਰੋਜ਼ ਲੁੱਟਾਂ ਖੋਹਾਂ, ਨਸ਼ੇ ਵਾਲੇ ਜੇ ਆ ਵੋ ਆ।
ਸਾਡਾ ਚੱਲਣਾ ਬਹੁਤ ਔਖਾ ਹੋ ਗਿਆ ਕਿ ਅਸੀਂ ਆਪਣੇ ਆਪ ਨੂੰ ਤੁਰੇ ਜਾਂਦੇ ਸਿਕਿਉਰ ਨਹੀਂ ਮਹਿਸੂਸ ਕਰਦੇ। ਅਸੀਂ ਫੀਲ ਕਰਦੇ ਹਾਂ ਕਿ ਅਸੀਂ ਲਵਾਰਸ ਹੀ ਹਾਂ। ਮੈਨੂੰ ਲੱਗਦਾ ਕਿ ਸਾਡੇ ਵਾਸਤੇ ਕੋਈ ਇੱਦਾਂ ਦਾ ਪ੍ਰਸ਼ਾਸਨ ਕੁਛ ਨਹੀਂ ਦੇ ਰਿਹਾ ਕਿ ਜਿਹੜੀ ਅਸੀਂ ਸੇਫ ਰਹਿ ਸਕੀਏ। ਦੂਜੀ ਗੱਲ ਹੈਗੀ ਹੈ ਕਿ ਮੈਂ ਹੈ ਵੀ NRI ਹੈਗਾ, ਕਿਉਂਕਿ ਮੈਂ 6 ਮਹੀਨੇ ਕੈਨੇਡਾ ਰਹਿੰਦਾ, 6 ਮਹੀਨੇ ਮੈਂ ਇੰਡੀਆ ਰਹਿੰਦਾ ਹੈਗਾ। ਉਹਦੇ ਵਿੱਚ ਸਾਨੂੰ ਪ੍ਰੋਬਲਮਾਂ ਆਉਂਦੀਆਂ। ਜੇਕਰ ਇਹੀ ਹਾਲ ਰਿਹਾ ਸਾਡੇ ਜਿਹੇ ਮੋਹਤਬਰ ਬੰਦਿਆਂ ਦਾ, ਮੈਂ 27 ਸਾਲ ਲੰਬੜਦਾਰੀ ਕੀਤੀ ਹੈ ਜੀ, ਜੇ ਸਾਡਾ ਵੀ ਇਹੀ ਹਾਲ ਹੀ ਹੈ ਤਾਂ ਆਮ ਪਬਲਿਕ ਦਾ ਕੀ ਹਾਲ ਹੋਊਗਾ? ਨਸ਼ੇ ਵਿਕਦੇ ਆ ਬੇਸ਼ੁਮਾਰ। ਸਾਡੇ ਪਿੱਪਲਾਂ ਵਾਲਾ ਤਿੰਨ ਵਾਰਡ ਹੈ ਜੀ, ਤਿੰਨਾਂ ਵਾਰਡਾਂ 'ਚ ਹੀ ਪਤਾ ਨਹੀਂ ਕਿੰਨਾ ਕੁ ਨਸ਼ਾ ਵਿਕ ਰਿਹਾ, ਕੋਈ ਹਿਸਾਬ ਹੀ ਨਹੀਂ। ਯੰਗ ਜਨਰੇਸ਼ਨ ਸਾਰੀ ਖਤਮ ਹੋਈ ਜਾ ਰਹੀ ਹੈ।
ਹੁਣ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਨੀ ਚਾਹੁੰਦੇ ਹਾਂ ਜੀ, ਇੱਕ ਤਾਂ ਲੁੱਟਾਂ ਖੋਹਾਂ ਦਾ ਬੰਦ ਕੀਤੀਆਂ ਜਾਣ, ਸਾਡੇ ਰੋਡ 'ਤੇ ਕੈਮਰੇ ਲਾਏ ਜਾਣ। ਜਦੋਂ ਸਿਟੀ ਤੋਂ ਕੋਈ ਬੰਦਾ ਆਉਂਦਾ ਜਾਂ ਸਿਟੀ 'ਚ ਐਂਟਰੀ ਕਰਦਾ, ਉਹ ਪੁਲਿਸ ਪ੍ਰਸ਼ਾਸਨ ਦੇ ਕੰਟਰੋਲ ਰੂਮ ਨੂੰ ਲੱਗਣੇ ਚਾਹੀਦੇ, ਕਿਉਂਕਿ ਸਿਟੀ 'ਚੋਂ ਕੋਈ ਚੋਰੀ ਕਰਕੇ ਨਿਕਲਦਾ, ਕੋਈ ਡਕੈਤੀ ਕਰਕੇ ਨਿਕਲਦਾ, ਉਹ ਉੱਧਰੋਂ ਆ ਜਾਏ, ਇੱਧਰੋਂ ਆਉਂਦਾ ਅਤੇ ਉਹ ਉਹਦੇ ਕਵਰ ਹੋਵੇ।
ਠੀਕ। ਹਾਂਜੀ MC ਸਾਹਿਬ, ਤੁਹਾਡੀ ਵਾਰਡ ਦੇ ਵਿੱਚ ਇਹ ਵਾਰਦਾਤ ਹੋਈ ਆ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਜੀ ਸਰ, ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਹੋਈ ਆ। ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ, ਮੇਰੇ ਵਾਰਡ ਦੇ ਅਤੇ ਬਹੁਤ ਹੀ ਇੱਜ਼ਤਦਾਰ ਬੰਦੇ ਔਰ ਲੰਬੜਦਾਰ ਅਵਤਾਰ ਸਿੰਘ ਧਾਮੀ ਜੀ, ਜਿਨ੍ਹਾਂ ਨਾਲ ਕਿ ਇਹ ਵਾਰਦਾਤ ਹੋਈ ਆ, ਬਹੁਤ ਹੀ ਮੰਦਭਾਗੀ ਘਟਨਾ ਆ। ਮੈਂ ਤਾਂ ਪ੍ਰਸ਼ਾਸਨ ਨੂੰ, SSP ਸਾਹਿਬ ਨੂੰ ਅਪੀਲ ਕਰਦਾ ਕਿ ਪੁਲਿਸ ਦੀ ਗਸ਼ਤ ਵਧਾਈ ਜਾਵੇ, ਤਾਂ ਇੱਦਾਂ ਦੇ ਜਿਹੜੇ ਅਨਸਰ ਹੈਗੇ ਆ, ਇਹਨਾਂ ਨੂੰ ਨੱਥ ਪਾਈ ਜਾਵੇ, ਤਾਂ ਇਹਨਾਂ ਦੇ ਉੱਤੇ ਜਿੰਨੀ ਜਲਦੀ ਹੋ ਸਕੇ ਕਾਰਵਾਈ ਕੀਤੀ ਜਾਵੇ ਜੀ। ਟਰੇਸ ਹੋ ਸਕਦੇ ਆ, ਕੋਈ ਬੜੀ ਗੱਲ ਨਹੀਂ ਆ। CCTV footage ਸਾਡੇ ਕੋਲ ਬਿਲਕੁਲ ਪ੍ਰੋਪਰ ਟਾਈਮਿੰਗ ਆ। ਅੱਗੇ ਦੋ ਬੈਂਕਾਂ ਹੈਗੀਆਂ ਜਿਹਨਾਂ ਦੇ ਰੋਡ ਦੇ ਉੱਤੇ ਕੈਮਰੇ ਆ। ਅਗਰ ਪ੍ਰਸ਼ਾਸਨ ਕੋਸ਼ਿਸ਼ ਕਰੇ ਤਾਂ ਉਹ ਟਰੇਸ ਹੋ ਸਕਦੀ ਗੱਡੀ, ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ ਜੀ।
ਹਾਂਜੀ ਸਰ, ਜਿਹੜੀ ਸੈਟਰਡੇ ਇੱਕ ਵਾਰਦਾਤ ਹੋਈ ਹੈ NRI ਨਾਲ
ਪਿੱਪਲਾਂ ਦੇ
ਜੀ।
ਪਿੱਪਲਾਂ ਵਾਲੇ, ਤੇ ਇਹਦੇ ਸੰਬੰਧੀ ਆਪਾਂ ਕੀ ਕਾਰਵਾਈ ਕੀਤੀ?
ਕੀ ਕਾਰਵਾਈ ਚਾਹੋਗੇ?
ਇਹਦੇ ਸੰਬੰਧੀ ਸ਼ਨੀਵਾਰ ਨੂੰ ਸਾਨੂੰ ਕੰਪਲੇਂਟ ਆਈ ਸੀ ਅਵਤਾਰ ਸਿੰਘ ਵੱਲੋਂ ਜੀ, ਵੀ ਮੇਰੇ ਨਾਲ ਇੱਦਾਂ ਕੜਾ ਖੋਹਣ ਦੀ ਕੋਸ਼ਿਸ਼ ਕੀਤੀ ਕਾਰ ਸਵਾਰਾਂ ਨੇ, ਪਰ ਚਲੋ ਬਚਾਅ ਹੋ ਗਿਆ, ਖੋਹ ਨਹੀਂ ਹੋਇਆ। ਉਸ ਸੰਬੰਧੀ ਦਰਖਾਸਤ ਆਈ ਇਹਨਾਂ ਦੀ, ਉਹ 'ਤੇ ਅਸੀਂ CCTV footage ਵੇਖ ਰਹੇ ਹਾਂ, ਜੋ ਵੀ ਬਣਦੀ ਹੋਵੇ ਕਾਰਵਾਈ ਕਰਾਂਗੇ।